ਸਤਗੁਰ ਪਸਾਦ ਰਾਗ ਅਸ ਕਾਸ਼ੀਵਾ ਮੈਲਾ ਪੰਜਵਾ ਜੋ ਤੁਧ ਭਾਵੇ ਸੋ ਤਰਵੰ ਸੁਖ ਸਹਿਜ ਮਨ ਸੋਈ ਕਰਨ ਕਾਰਨ ਸਮਰਥ અપਾਰ ਅਵਰ ਨਾਹੀ રે ਕੋਈ ਤੇਰੇ ਜਨ ਹਸਕ ਹਸਕ ਗੁਣ ਗਾਵੈ ਮਸਲਤ ਮਤਾ ਸਿਆਣੁ ਪਜਨ ਕੀ ਜੋ ਤੂੰ ਕਰੇ ਕਰਾਵੇ ਰਹਾਉ ਅੰਮ੍ਰਿਤ ਨਾਮ ਤੁਮਹਾਰਾ ਪਿਆਰੇ ਸਾਧ ਸੰਗ ਰਸ ਪਾਇਆ ਤ੍ਰਿਪਤ ਅਗਾਏ ਸੇਈ ਜਨ ਪੂਰੇ ਸੁਖ નિਧਾਨ ਹਰ ਗਾਇਆ ਜਾ ਕੋ ਟੇਕ ਤੁਮਹਾਰੀ ਸੁਆਮੀ ਆਤੋ ਨਹੀਂ ਚਿੰਤਾ ਜਾ ਕੋ ਦਇਆ ਤੁਮਹਾਰੀ ਹੋਈ ਦੇ ਸ਼ਾ ਭਲੇ ਭਗਵੰਤਾ ਪਰਮੰਭੋਤ੍ਰੋ ਸਭ ਨਿਕਸੇ ਜਬਕ ਦਰਸ਼ਨ ਪਾਇ ਵਰਤਣ ਨਾਮ ਨਾਨਕ ਸਚ ਕਿਨ ਥਰਨਾ ਮੇ ਰੰਗ ਸਮਾਇ ਆਸਾ ਮੈ ਲਾ ਪੰਜਵਾ ਜਨਮ ਜਨਮ ਕੀ ਮਾਲਤ ਹੋਵੈ ਪਰਾਈ ਆਪਣਾ ਕੀਤਾ ਪਾਵੇ ਇਹੀਆਂ ਸੁਖ ਨਹੀਂ ਵਰਗਟ ਹੋਈ ਜੰਪੁਰ ਜਾਇ ਪਚਾਵੇ ਨਿੰਦਕ ਅਹਿਲਾ ਜਨਮ ਗਵਾਇਆ ਪਹੁੰਚ ਨਸਾਕੈ ਕਹੂ ਬਤ ਅਗ ਥੋਰ ਨ ਪਾਇਆ ਰਹਾ ਕਿਰਤ ਪਿਆ ਨਿੰਦਕ ਬਪਰੇ ਕਿਆ ਉਹ ਕਰੈ ਵਿਚਾਰਾ ਤਾਹ ਬਿਗੂਤਾ ਜਾਂ ਕੋਏ ਨਾ ਰਾਖੈ ਉਹ ਕਿਸ ਪੈ ਕਰੈ ਪੁਕਾਰਾ ਨਿੰਦਕ ਕੀ ਗਤ ਕਤ ਹੂ ਨਹੀਂ ਖਸਮ ਐਵੇਂ ਬਾਣਾ ਜੋ ਜੋ ਨਿੰਦ ਕਰੇ ਸੰਤਨ ਕੀ ਤਿਉ ਸੰਤਨ ਸੁਖ ਮਾਨਾ ਸੰਤਾ ਟੇਕ ਤੁਮਾਰੀ ਸੁਆਮੀ ਤੂੰ ਸੰਤਨ ਕਾ ਸਹਾਈ ਕਹੋ ਨਾਨਕ ਸੰਤ ਹਰ ਰੱਖੇ ਨਿੰਦਕ ਦੀਏ ਰੁੜਾਈ ਅਸਾ ਮੇਲਾ 5ਵਾਂ ਬਾਹਰ ਧੋਏ ਅੰਦਰ ਮਨ ਮੈਲਾ ਦੋਏ ਠੌਰ ਆਪਣੇ ਖੋਏ ਇਹੀਆਂ ਕਾਮ ਕੋਧ ਮੋ ਵਿਆਪਿਆ ਆਗੈ ਮੁਸਮਸ ਰੋਏ ਗੋਵਿੰਦ ਭਜਨ ਕੀ ਮਤ ਹੈ ਹੋਰਾ ਵਰਮੀ ਮਾਰੀ ਸਾਪ ਨਾ ਮਰਈ ਨਾਮ ਨ ਸੁਣਈ ਡੋਰਾ ਰਹਾ ਮਾਇਆ ਕੀ ਕਿਰਤ ਛੋਡ ਗਵਾਈ ਭਗਤੀ ਸਾਰ ਨਾ ਜਾਣੈ বেদ ਸ਼ਾਸਤਰ ਕੋ ਤਰਕਨ ਲਾਗਾ ਤਤ ਜੋਗ ਨਾ ਪਛਾਨੈ ਉਗਰ ਗਿਆ ਜੈਸਾ ਖੋਤਾ ਟਬਵਾ ਮਦਰਸਰਾ ਫਾਂ ਆਇਆ ਅੰਤਰ ਜਾਮੀ ਸਭ ਕਿਸ ਜਾਣ ਉਸਤੇ ਕਹਾ ਛਪਾਇਆ ਕੂੜ ਤਪਟ ਬੰਚ ਮਿਮਨ ਯਾਦਾਂ ਦਿੰਸ ਗਿਆ ਤਤ ਕਾਲੇ ਸਤ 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 ਨਾਨਕ ਕਹਿਆ ਆਪਣੇ ਹਿਰਦੈ ਦੇਖ ਸੰਭਾਲੇ ਆਸਾ ਮੈ ਲਾ ਪੰਗਵਾ ਉਦਮ ਕਰਤ ਹੋਵੇ ਮਨ ਨਿਰਮਲ ਨਾਚੈ ਆਪ ਨਿਵਾਰੇ ਪੰਚ ਜੁਨਾ ਲੇ ਵਸਗਤ ਰੱਖੈ ਮਨ ਮਹਿ ਇਕੰਕਾਰੇ ਤੇਰਾ ਜਨ ਨਿਰਤ ਕਰੇ ਗੁਨ ਗਾਵੇ ਰਬਾਬ ਪਖਾਵਜ ਤਾਲ ਕੂ ਗੁਰੂ ਅਨਹਦ ਸ਼ਬਦ ਸਜਾਵੈ ਰਹਾਉ ਪ੍ਰਥਮੇ ਮਨਪੁਰ ਬੁੱਧ ਹੈ ਆਪਣਾ ਪਾਛਾ ਅਵਰ ਰੀਝਾਵੈ ਰਾਮ ਨਾਮ ਜਪ ਹਿਰਦੈ ਜਾਪੈ ਮੁਖ ਤੇ ਸਗਲ ਸੁਨਾਵੈ ਕਰ ਸੰਗ ਸਾਧੂ ਚਰਨ ਪਖਾਰੈ ਸੰਤ ਧੂਰ ਤਨ ਲਾਵੈ ਮਨ ਤਨ ਅਰਪ ਧਰੇ ਗੁਰ ਆਗੇ ਸਤ ਪਦਾਰਥ ਪਾਵੇ ਜੋ ਜੋ ਸੁਨੇ ਪੇਖੇ ਲਾਏ ਸ਼ਰਧਾ ਤਾਂ ਕਾ ਜਨਮ ਮਰਨ ਦੁਖ ਭਾਗਾ ਐਸੀ ਨਿਰਤ ਨਰਕ ਨੇਵਾਰ ਨਾਨਕ ਗੁਰਮੁਖ ਜਾਗਾ ਆਸ ਮਲਾ ਪੁਜਵਾ ਅਦੰ ਚੰਡਾਲੀ ਭਈ ਬ੍ਰਹਮਣੀ ਸ਼ੂਦੀ ਤੇ ਸ੍ਰੇਸ਼ਟ 아이ਰੇ ਪਾਪਾਲੀ ਆਕਾਸ਼ੀ ਸਖਣੀ ਲਹੂ ਦੇ ਗੂਝੀ ਖਾਈ ਰੇ ਕਹ ਕੀ ਬਿਲਾਈ ਅਵਰ ਸਿਖਾਈ ਮੁਸਾ ਦੇਖ ਦਰਾਈ ਰੇ ਅਜ ਕ ਵਸ ਗੁਰ ਕੀਨੋ ਕਿਹਰ ਕੂਕਰ ਤਨ ਹੈ ਲਗਾਈ ਰੇ ਆਉ ਬਾਝ ਥੂਨੀਆਂ ਛਪਰਾ ਥਾਮਿਆ ਨੀ ਕਰਿਆ ਕਰ ਪਾਇਆ ਰੇ ਬਿਨ ਜੜੀਏ ਲੇ ਜੜੇਓ ਜੜਾ ਵਾ ਖੇਵਾ ਅਚਰਬ ਲਾਇਆ ਰੇ ਦਾਦੀ ਦਾਦ ਨਾ ਪਹੁੰਚ ਨਹਾਰ ਚੂਪੀ ਨਿਰਨੋ ਪਾਇਆ ਰੇ ਮਾਲ ਦਲੀਚੇ ਬੈਠੀ ਲੈ ਮਿਰਤਕ ਨੈਣ ਦਿਖਾਲਨ ਤਾਇਆ ਰੇ ਸੋਈ ਅਜਾਣ ਕਹਿ ਮੈਂ ਜਾਨ ਜਾਣਣ ਹਾਰ ਨਿਸ਼ਾਨ ਰੇ ਕੋ ਨਾਨਕ ਗੁਰ ਅਮਯੋ ਪਿਆਇਆ ਰਸਕ ਰਸਕ ਵਿਗਸਾ ਨਾਰੇ ਆਸਾ ਮਹਿਲਾ ਪੰਜਵਾ ਬੰਧਨ ਕਾਟ ਦਿਸਾਰੇ ਓਗਨ ਆਪਣਾ ਵਿਰਧ ਸੁਮਹਾਰਿਆ ਹੋਏ ਕਪਾਲ ਮਾਤ ਤਿਤ ਨਿਆਈ ਬਾਰ ਇੱਕ ਜੋ ਪ੍ਰਤਪਾਰਿਆ ਗੁਰ ਸਿੱਖ ਰਾਖੇ ਗੁਰ ਗੋਪਾਲ ਕਾੜ ਲੀਏ ਮਹਾ ਤਪ ਜਲ ਤੇ ਆਪਣੀ ਨਦਰ ਨਿਹਾਲ ਰਹਾ ਜਾ ਕੇ ਸਿਮਰਨ ਜਮ ਤੇ ਛੁਟੀਐ ਹਲਤ ਪਲਤ ਸੁਖ ਪਾਈਐ ਸਾਸ ਗਿਰਾਸ ਜਪੋ ਜਪ ਰਸਨ ਨੀਤ ਨੀਤ ਗੁਣ ਗਾਈਐ ਭਗਤ ਪ੍ਰੇਮ ਪਰਮ ਪਦ ਪਾਇਆ ਸਾਧ ਸੰਗ ਦੁਖ ਨਾਠੇ ਛਿੱਜੈ ਨਾ ਜਾਏ ਕਿਛ ਪਉ ਨਾ ਵਿਆਪੇ ਹਰ ਧਨ ਨਿਰਮਲ ਗਾਠੇ ਅੰਤ ਕਾਲ ਪ੍ਰਭ ਪੈ ਸਹਾਈ ਇਤ ਉਤਰਖ ਮਹਾਰੇ ਪ੍ਰਾਨ ਮੀਤ ਹੀਤ ਥਨ ਮੇਰਾ ਨਾਨਕ ਸਭ ਬਲੇ ਹਾਰੇ ਆਸ ਮੈਲਾ ਪੰਜਵਾਂ ਜਾ ਤੂੰ ਸਾਹਿਬ ਤਾਂ ਭੋਕੇ ਹਾਂ ਹਾਂ ਤਦ ਬਿਨ ਇਸ ਸਾਲਾ ਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤਦ ਬੇਨ ਦੂਜਾ ਨਹੀਂ ਬਾਬਾ ਦੇਖ ਦੇਖਿਆ ਸੰਸਾਰ ਰੱਖਿਆ ਕਰੋ ਉਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਭਾ ਮਨ ਕੀ ਹੋਰ ਕਿਸ ਤੈ ਆਖ ਸੁਣਾਈ ਐ ਵਿਣ ਨਾ ਵੈ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਆ ਕਿਆ ਕਹੀ ਐ ਕਿਸ ਆਖ ਸੁਣਾਈ ਐ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਸ ਕੀਤਾ ਤੇਰਾ ਵਰਤ ਸਦਾ ਸਦਾ ਤੇਰੀ ਆਸ ਜੇ ਦੇ ਵਡਿਆਈ ਤਾਂ ਤੇਰੀ ਵਡਿਆਈ ਇਤ ਉਤ ਤੁਝੈ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇੱਕ ਨਾਉ आसा मेला पंजवा अंबित नाम तुम्हारा ठाकुर ए मारा जन है पियो जनम जनम चूके पै पार दुर्त विनाशियो परम बियो दर्शन देखत मैं जियु सुन कर वचन तुम्हारे सतगुरु मन तन मेरा ठार्थियो राहौ ਤੁਮਰੀਕ ਪਾਤੇ ਪਇਓ ਸਾਧ ਸੰਗ ਏਕਾਜ ਤੁਮ ਆਪ ਕੀਓ ਜਿਣ ਕਰ ਚਰਨ ਗਹ ਪ੍ਰਭ ਤੁਮਰੇ ਸਹਿਜੇ ਬਿਖਿਆ ਪਈਖਿਓ ਸੁਖ ਨਿਧਾਨ ਨਾਮ ਪ੍ਰਭ ਤੁਮਰਾ ਇਹ ਅਬਨਾਸ਼ੀ ਮੰਤਰ ਲਿਓ ਕਰ ਕਿਰਪਾ ਮੋਹ ਸਤਗੁਰ ਦੀਨਾ ਤਾਪ ਸੰਤਾਪ ਮੇਰਾ ਬਹਿਰ ਗਿਓ ਤਨ ਸੁ ਮਾਨਸ ਦੇਹੀ ਪਾਈ ਜਿੱਤ ਪ੍ਰਭ ਆਪਣੈ ਮੇਲ ਲਿਓ ਤਨ ਸੁ ਕਲ ਜੁਗ ਸਾਦ ਸੰਗ ਕੀਰਤਨ ਗਾਈਐ ਨਾਨਕ ਨਾਮ ਅਧਾਰ ਹੀਓ ਆਸ ਮਲ ਪੰਵਾਂ ਆਗੈ ਹੀ ਤੇ ਸਭ ਕਿਛੁ ਹੂਆ ਅਵਰ ਕੇ ਜਾਣ ਗੰਮ ਭੂਲ ਚੋਕ ਆਪਣਾ ਬਾਰਕ ਬਖਸ਼ੇਆ ਪਰਮ ਭ੍ਰਮ ਪ੍ਰਗਵਾਨਾ ਸਤ ਗੁਰ ਮੇਰਾ ਸਦਾ ਦਿਆਲਾ ਮੋਹ ਦੀਨ ਕੋ ਰਖ ਲਿਆ ਕੱਟਿਆ ਰੋਗ ਮਾ ਸੁਖ ਪਾਇਆ ਹਰ ਅੰਮ੍ਰਿਤ ਮੁਖ ਨਾਮ ਦੀਆ ਰਹਾ ਅਨਕ ਪਾਪ ਮੇਰੇ ਪਰ ਹਰਿਆ ਬੰਧਨ ਕਾਟੇ ਮੁਕਤ भए ਅੰਧ ਕੂਪ ਮਾ ਘੋਰਤੇ ਵਹਾ ਪਕਰ ਗੁਰ ਕਾੜ ਲੀਏ ਨਿਰ ਪਾਉ ਪੈ ਸਗਲ ਥੋ ਮਿਟਿਆ ਰੱਖੇ ਰਖਨ ਹਾਰੇ ਐਸੀ ਦਾਤ ਤੇਰੀ ਪ੍ਰਭ ਮੇਰੇ ਕਾਰਜ ਸਗਲ ਸਵਾਰੇ ਗੁਣ ਨਿਧਾਨ ਸਾਹਿਬ ਮਨ ਮੇਲਾ ਸ਼ਰਨ ਪਿਆ ਨਾਨਕ ਸੋਹਿਲਾ